ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਿੰਡ ਮਹਿਰਾਜ ਪਹੁੰਚੇ ਹਾਂ, ਜਿਹੜੀ ਕਿ ਪਹਿਲਾਂ ਅਸੀਂ ਬੇਰੀ ਸਾਹਿਬ ਨੂੰ ਕਵਰ ਕਰਨ ਤੋਂ ਬਾਅਦ ਹੁਣ ਅਸੀਂ ਇੱਕ ਵਨ ਸਾਹਿਬ ਇੱਥੇ ਛੇਵੇਂ ਪਾਤਸ਼ਾਹ ਚਰਨ ਛੋਹ ਧਰਤੀ ਪ੍ਰਾਪਤ ਆ, ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਤਾਂ ਅਸੀਂ ਇਸ ਤੋਂ ਇਹ ਅਸੀਂ ਇਸ ਤੋਂ ਪਹਿਲਾਂ ਦੋ ਵਨ ਸਾਹਿਬ ਕਵਰ ਕਰ ਚੁੱਕੇ ਹਾਂ। ਇੱਕ ਗੁਰਦੁਆਰਾ ਹਾਜੀ ਰਤਨ ਸਾਹਿਬ Bathinda ਵਿੱਚ ਸਥਿਤ ਆ ਜਿਹੜਾ, ਉਸ ਤੋਂ ਬਾਅਦ ਇੱਕ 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 ਵਨ ਹੈਗਾ ਈਲਵਾਲ ਪਿੰਡ, ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਆ, ਉੱਥੇ ਅਸੀਂ ਸੰਗਤ ਨੂੰ ਦੋ ਵਨ ਦੇ ਰੁੱਖ ਦਿਖਾਏ ਹੈਗੇ ਆ। ਤਾਂ ਜੇ ਤੀਸਰਾ ਵਨ ਦਾ ਰੁੱਖ ਹੈ ਜਿਹੜਾ ਜਿਹੜਾ ਗੁਰੂ ਨਾਲ ਰੁੱਖਾਂ ਦੀ ਗੁਰੂਆਂ ਨਾਲ ਸਾਂਝ ਜਿਹੜੀ ਗੱਲ ਕਰਦੇ ਹੁੰਦੇ, ਗੁਰੂ ਪਾਤਸ਼ਾਹ ਨਾਲ ਜੁੜਿਆ ਹੋਇਆ, ਤਾਂ ਇਹ ਵਨ ਮੌਜੂਦ ਹੈਗਾ ਪਿੰਡ ਮਹਿਰਾਜ ਵਿੱਚ। ਤਾਂ ਇਸ ਦੇ ਇਤਿਹਾਸ ਬਾਰੇ ਸਾਡੇ ਨਾਲ ਤਰਨਵੀਰ ਜੀ ਸਾਡੀ ਟੀਮ ਦੇ ਮੈਂਬਰ ਆ ਰਾਉਂਡ ਗਲਾਸ ਫਾਊਂਡੇਸ਼ਨ ਦੇ, ਉਹ ਸਾਡੇ ਨਾਲ ਗੱਲਬਾਤ ਕਰਨਗੇ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
Waheguru ਜੀ ਕੀ ਫਤਿਹ।
ਹਾਂਜੀ, ਇਸ ਸਥਾਨ ਦੇ ਉੱਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਪਿੰਡ ਮਾੜੀ ਤੋਂ ਆਏ ਜੀ। ਪਿੰਡ ਮਾੜੀ ਦੇ ਵਿੱਚ ਭੁੱਲਰਾਂ ਦਾ ਮੇਲਾ ਭਰਦਾ ਸੀਗਾ ਜੀ ਪੁਰਾਤਨ, ਤੇ ਉਸ ਮੇਲੇ ਦੇ ਵਿੱਚ ਬਾਬਾ ਮੋਹਨ ਜੀ ਜਾ ਕੇ ਗੁਰੂ ਸਾਹਿਬ ਦੇ ਚਰਨੀ ਹੋਏ ਤੇ ਉਹਨਾਂ ਨੇ ਮਹਾਰਾਜ ਦੇ ਕੋਲੋਂ ਅਸੀਸ ਮੰਗੀ ਕਿ ਸਾਨੂੰ ਇਸ ਜਗ੍ਹਾ ਦੇ ਉੱਤੇ ਵਸਣ ਲਈ ਕੋਈ ਵਸੇਬੇ ਲਈ ਕੋਈ ਜਗ੍ਹਾ ਦਿੱਤੀ ਜਾਵੇ, ਜਿੱਥੇ ਕਿ ਉਹ ਆਪਣੇ ਕਬੀਲੇ ਸਹਿਤ, ਸਿੱਧੂ ਕਬੀਲੇ ਸਹਿਤ ਰਹਿ ਸਕਣ। ਤੇ ਮਹਾਰਾਜ ਨਾਲ ਉਹਨਾਂ ਨੇ ਜੋ ਵੀ ਦੁਰਵਿਹਾਰ ਹੋ ਰਹੇ ਸੀਗੇ ਆਪਦੇ ਕਬੀਲੇ ਨਾਲ, ਉਹ ਸਾਰੇ ਸਾਂਝੇ ਕੀਤੇ। ਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਭੁੱਲਰਾਂ ਨੂੰ ਹਦਾਇਤ ਦਿੱਤੀ ਕਿ ਤੁਸੀਂ ਸਿੱਧੂਆਂ ਦੇ ਨਾਲ ਆਪਣੇ ਰਿਸ਼ਤੇ ਕਾਇਮ ਕਰੋ। ਇਸ ਉਪਰੰਤ ਭੁੱਲਰਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ, ਪਰ ਭੁੱਲਰ ਵੀ ਉਸ ਸਮੇਂ ਗੁਰੂ ਸਾਹਿਬ ਦੇ ਸ਼ਰਧਾਲੂ ਸਨ। ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਤੇ ਮਹਾਰਾਜ ਨੇ ਬਾਬਾ ਮੋਹਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੇ ਭੁੱਲਰਾਂ ਨੂੰ ਹਦਾਇਤ ਦਿੱਤੀ ਕਿ ਆਪ ਸਿੱਧੂਆਂ ਦੇ ਨਾਲ ਰਿਸ਼ਤੇ ਕਾਇਮ ਕਰੋ ਤੇ ਇਹਨਾਂ ਨੂੰ ਵਸਣ ਲਈ, ਗੁਜ਼ਰਨ ਲਈ ਉਰੇ ਜਗ੍ਹਾ ਦਿੱਤੀ ਜਾਵੇ। ਪਰ ਭੁੱਲਰਾਂ ਨੇ ਇੰਜ ਨਾ ਕੀਤਾ ਅਤੇ ਸਿੱਧੂ ਬਾਬਾ ਮੋਹਨ ਆਪਣੇ ਸਾਰੇ ਕਬੀਲੇ ਦੇ ਨਾਲ ਮਹਾਰਾਜ ਜੀ ਕੋਲ ਪਹੁੰਚਿਆ ਤੇ ਮਹਾਰਾਜ ਨੇ ਹੁਕਮ ਦਿੱਤਾ ਕਿ ਆਪ ਇਸੇ ਸਮੇਂ ਇੱਥੋਂ ਤੁਰੋ, ਜਿੱਥੇ ਸੂਰਜ ਛੁਪੇਗਾ ਛਿਪੇਗਾ ਜਿੱਥੇ ਸੂਰਜ ਛਿਪੇਗਾ ਉਸ ਜਗ੍ਹਾ ਜਾ ਕੇ ਆਪ ਜੀ ਮੋੜੀ ਗੱਡ ਦਿਓ। ਤਾਂ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਬਾਬਾ ਮੋਹਨ ਨੇ ਮਾੜੀ ਪਿੰਡ ਤੋਂ ਆਪਦੇ ਚਾਲੇ ਪਾਏ ਤੇ ਇਸ ਸਥਾਨ ਤੇ ਛੱਪੜੀ ਦੇ ਕੋਲ ਆ ਕੇ ਬਾਬਾ ਮੋਹਨ ਜੀ ਨੂੰ ਸੂਰਜ ਛਿਪ ਗਿਆ ਤੇ ਉਹਨਾਂ ਨੇ ਇਸ ਜਗ੍ਹਾ ਦੇ ਉੱਤੇ ਮੋੜੀ ਗੱਡੀ ਤੇ ਇਸ ਵਣ ਦੇ ਰੁੱਖ ਹੇਠ ਆ ਕੇ ਵਿਸ਼ਰਾਮ ਕੀਤਾ। ਤੇ ਇਸ ਤੋਂ ਬਾਅਦ ਭੁੱਲਰਾਂ ਨੂੰ ਪਤਾ ਲੱਗਣ ਤੇ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਤੇ ਮੋੜੀ ਪੱਟ ਕੇ ਖੂਹ ਵਿੱਚ ਸਿੱਟ ਦਿੱਤੀ।
ਇਸ ਦਾ ਭੁੱਲਰਾਂ ਨੇ ਵਿਰੋਧ ਕੀਤਾ ਤੇ ਜਿਹੜੀ ਮੋੜੀ ਸੀਗੀ ਉਹ ਟੋਭੇ ਵਿੱਚ ਸਿੱਟ ਦਿੱਤੀ। ਤੇ ਗੁਰੂ ਸਾਹਿਬ ਨੂੰ ਪਤਾ ਲੱਗਣ ਤੇ ਗੁਰੂ ਸਾਹਿਬ ਮਹਾਰਾਜ ਉਰੇ ਪਹੁੰਚੇ ਤੇ ਮਹਾਰਾਜ ਨੇ ਬਾਬਾ ਮੋਹਨ ਜੀ ਨੂੰ ਬਚਨ ਕੀਤੇ ਕਿ ਤੁਹਾਡੀ ਜਿਹੜੀ ਮੋੜੀ ਹੈ ਉਹ ਪਤਾਲ ਵਿੱਚ, ਤੁਹਾਡੀਆਂ ਜੜ੍ਹਾਂ ਪਤਾਲ ਵਿੱਚ ਲੱਗ ਗਈਆਂ ਹਨ ਤੇ ਤੁਹਾਨੂੰ ਕਿਸੇ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਇਸ ਸਥਾਨ ਦੇ ਉੱਤੇ ਗੁਰਦੁਆਰਾ ਰਾਮਸਰਾ ਸਾਹਿਬ ਸੁਸ਼ੋਭਿਤ ਹੈ, ਜੋ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਦੀ ਯਾਦ ਵਿੱਚ ਬਣਾਇਆ ਗਿਆ ਹੈ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਖਾਲਸਾ Waheguru ਜੀ। ਇਸ ਵਾਰ ਦੱਸਣਾ ਚਾਹਾਂਗੇ, ਸਾਡਾ ਜਿਹੜਾ ਸਫ਼ਰ ਹੈਗਾ ਕਾਫੀ ਰੁੱਖਾਂ ਨਾਲ ਗੁਰੂਆਂ ਦੀ ਸਾਂਝ ਬਾਰੇ ਗੱਲ ਕਰ ਚੁੱਕੇ ਹਾਂ Punjab ਦੇ, ਤੇ ਜਿਵੇਂ ਕਿ ਅੱਗੇ ਵੀ ਗੱਲ ਕਰਦੇ ਨੇ Punjab ਦੇ ਵਿਰਾਸਤੀ ਰੁੱਖਾਂ ਨੂੰ ਸਾਂਭਣ ਦੀ ਲੋੜ ਆ। ਸਾਡਾ ਜਿਹੜਾ ਜੰਗਲਾਤ ਦਾ ਰਕਬਾ ਹੈਗਾ ਤਿੰਨ ਪੁਆਇੰਟ ਸੱਤ ਪਰਸੈਂਟ ਜੰਗਲ ਬਚਿਆ Punjab ਦਾ। ਤਾਂ ਉਸ ਤੋਂ ਬਾਅਦ ਜਿਹੜੇ ਸਾਡੇ ਬਹੁਤ ਸਾਰੇ ਵੱਡੇ ਸਕੇਲ ਤੇ ਵਿਰਾਸਤੀ ਰੁੱਖਾਂ ਨੂੰ ਕੱਢਿਆ ਗਿਆ ਸਾਡੀ ਜ਼ਮੀਨਾਂ ਚੋਂ। ਅਸੀਂ ਇਹ ਹੋਕਾ ਦਿੰਦੇ ਫਿਰਦੇ ਹਾਂ ਵੀ ਆਪਾਂ ਪੁਰਾਤਨ ਰੁੱਖਾਂ ਨੂੰ ਦੇਖੀਏ, ਉਹਨਾਂ ਨੂੰ ਸਮਝੀਏ ਦੁਬਾਰਾ। ਜਿਹੜਾ ਅਸੀਂ ਵੀਡੀਓ ਰਾਹੀਂ ਦਿਖਾਉਂਦੇ ਹਾਂ, ਇਹ ਸਾਡੇ ਪੁਰਾਤਨ ਰੁੱਖ ਸੀ। ਜਿਵੇਂ ਵਨ ਦੀ ਅੱਜ ਗੱਲ ਕਰਦੇ ਹਾਂ, ਵਨ ਦਾ ਰੁੱਖ ਇਸੇ ਗਲੀ ਵਿੱਚ ਮੌਜੂਦ ਹੈ, ਇੱਥੇ ਪਾਤਸ਼ਾਹ ਜਿਹੜੇ ਗੁਰੂ ਗੁਰੂ ਘਰ ਦੇ ਬੈਕ ਸਾਈਡ ਤੇ ਮੌਜੂਦ ਆ ਇਹ। ਤੇ ਇਹਨਾਂ ਨੂੰ ਦੱਸ- ਇਹਨੂੰ ਦਿਖਾਉਣ ਦਾ ਇਹੀ ਮਕਸਦ ਆ ਵੀ ਆਪਾਂ ਆਪਾਂ ਜਿਹੜੇ ਵਨ ਬਚੇ ਹੋਏ ਆ, ਪੁਰਾਤਨ ਰੁੱਖ ਹੋਰ ਪਿੱਪਲ, ਬੋਹੜ, ਨਿੰਮ ਜੋ ਬਚੇ ਹੋਏ ਆ ਸਾਡੇ Punjab ਦੇ ਵਿੱਚ, ਉਹ ਆਪਾਂ ਉਹਨਾਂ ਨੂੰ ਸਾਂਭੀਏ ਤੇ ਨਵੇਂ ਸਿਰੋਂ ਸਾਡੀਆਂ ਨਰਸਰੀਆਂ ਵਿੱਚ ਇਹਨਾਂ ਵਣਾਂ ਨੂੰ, ਇਹਨਾਂ ਰਹੂੜਿਆਂ ਨੂੰ, ਇਹਨਾਂ ਜੰਡਾਂ ਨੂੰ, ਮਲੇ ਬੇਰੀਆਂ ਨੂੰ, ਬੇਰੀਆਂ ਨੂੰ ਤਿਆਰ ਕੀਤਾ ਜਾਂਦਾ ਤੇ ਸਾਡੀ ਨਰਸਰੀ 'ਚ ਉਹ ਪਿੰਡਾਂ ਦੇ ਵਿੱਚ ਫ੍ਰੀ ਲਗਾਏ ਜਾਂਦੇ ਆ। ਤਾਂ ਬੇਨਤੀਆਂ ਪ੍ਰਵਾਨ ਕਰਿਓ ਵੀ ਆਪਾਂ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, Punjab ਦੇ ਵਿਰਾਸਤੀ ਰੁੱਖ ਜਿਹੜੇ ਬਚੇ ਹੋਏ ਆ Punjab 'ਚ ਉਹਨਾਂ ਨੂੰ ਸੰਭਾਲੀਏ ਤੇ ਨਵੇਂ ਸਿਰੋਂ ਆਪਾਂ ਲਾ ਕੇ ਆਪਣੀ ਧਰਤੀ ਨੂੰ ਮੁੜ ਸੁਰਜੀਤ ਕਰੀਏ ਰੁੱਖਾਂ ਨਾਲ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।